ਡੈਪਟੀ ਕਮਿਸ਼ਨਰ ਅਮਰਿਤ ਸਰਵੀ ਇੱਕ ਅੰਗਰੇਜ਼ਾਂ ਵੇਲੇ ਦੀ ਚੱਲੀ ਹੋਈ ਇੱਕ ਪ੍ਰਥਾ ਵਾ ਕਿ ਉੱਥੇ ਸਿੱਖ ਡੀਸੀ ਹੋਣਾ ਚਾਹੀਦਾ ਵਾ ਕਿਉਂਕਿ ਉੱਥੇ ਦਰਬਾਰ ਸਾਹਿਬ ਹੈ ਉੱਥੇ ਐਸਜੀਪੀਸੀ ਦਾ ਕੰਪਲੈਕਸ ਆ ਧਾਰਮਿਕ ਜਜ਼ਬਾਤ ਜੁੜੇ ਹੋਏ ਨੇ ਲੇਕਿਨ ਅਫਸੋਸ ਨਾ ਕਹਿਣਾ ਪੈਂਦਾ ਕਿ ਹੁਣ ਪਿਛਲੇ ਕੁਝ ਸਮੇਂ ਤੋਂ ਸਾਡਾ ਜਿਹੜਾ ਮੁੱਖ ਮੰਤਰੀ ਉਹ ਵੀ ਟੋਪੀ ਵਾਲਾ ਸਿੱਖ ਆ ਉਹ ਪੂਰਨ ਸਿੱਖ ਨਹੀਂਗਾ ਔਰ ਜਿਹੜੇ ਸਾਡੇ ਆਫਸਰਸ ਨੇ ਇਸ ਵਕਤ ਲੱਗੇ ਚੀਫ ਸੈਕਟਰੀ ਜਿਹੜਾ ਉਹ ਗੈਰ ਪੰਜਾਬੀ ਆ ਜਿਹੜਾ ਸਾਡਾ ਡੀਜੀਪੀ ਲੱਗਿਆ ਹੋਇਆ ਪੰਜਾਬ ਦਾ ਉਹ ਗੈਰ ਪੰਜਾਬੀ ਆ ਜਿਹੜਾ ਹੋਮ ਸੈਕਟਰੀ ਉਹਨਾਂ ਨੇ ਰੀਸੈਂਟਲੀ ਲਾਇਆ ਇੱਕ ਚੰਗੇ ਅਫਸਰ ਨੂੰ ਹਟਾ ਕੇ ਉਹ ਵੀ ਇੱਕ ਗੈਰ ਪੰਜਾਬੀ ਆ ਸੋ ਆਗੀਆਂ ਗੱਲਾਂ ਕਿ ਚੀਫ ਮਿਨਿਸਟਰ ਇੱਕ ਫਰਜ਼ੀ ਸਿੱਖ ਆਪਣੇ ਆਪ ਨੂੰ ਕਾਉਣ ਵਾਲਾ ਇੱਕ ਐਵੇਂ ਮਤਲਬ ਪੱਗ ਕੀ ਮੈਂ ਸਮਝਦਾ ਚੰਗਾ ਨਹੀਂ ਲੱਗਦਾ ਲੇਕਿਨ ਟੋਪੀ ਪਾ ਕੇ ਰੱਖਦਾ ਵਾ ਪੱਗ ਵਾਲੀ ਟੋਪੀ ਔਰ ਜਿਹੜੇ ਚੀਫ ਸੈਕਟਰੀ ਤੇ ਜਿਹੜੇ ਡੀਜੀਪੀ ਤੇ ਜਿਹੜਾ ਹੋਮ ਸੈਕਟਰੀ ਆ ਉਹ ਸਾਰੇ ਗੈਰ ਪੰਜਾਬੀ ਔਰ ਇਸੇ ਤਰ੍ਹਾਂ ਨਾਲ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਤਾਇਨਾਤ ਨੇ ਆਫੀਸਰਸ ਆਈਐਸ ਤੇ ਆਈਪੀਐਸ ਐਸਐਸਪੀ ਤੇ ਡੀਸੀ ਉਹ ਮੈਜੋਰਿਟੀ ਜਿਹੜੇ ਨੇ ਗੈਰ ਪੰਜਾਬੀ ਚਲੋ ਉਹ ਸਾਨੂੰ ਮੁਸ਼ਕਲ ਸਮਝ ਆਉਂਦੀ ਆ ਕਿ ਇੱਕ ਆਈਐਸ ਆਈਪੀਐਸ ਕੇਡਰ ਹੈ ਗਵਰਨਮੈਂਟ ਆਫ ਇੰਡੀਆ ਵੱਲੋਂ ਉਹ ਸਾਰੇ ਪਸੂਬਿਆਂ ਵਿੱਚ ਉਹਨਾਂ ਨੂੰ ਲਾਉਣਾ ਪੈਂਦਾ ਹਾਲਾਂਕਿ ਉਹਨਾਂ ਵਿੱਚ ਵੀ ਬੜੇ ਅੱਛੇ ਪੰਜਾਬੀ ਅਤੇ ਸਿੱਖ ਆਫੀਸਰ ਅਵੇਲੇਬਲ ਨੇ ਲੇਕਿਨ ਉਹ ਘੱਟ ਲਾਏ ਹੋਏ ਨੇ ਇਸ ਤੋਂ ਇਲਾਵਾ ਜੋ ਪਿਛਲੇ ਦਿਨਾਂ ਚ ਆਪਾਂ ਸਭ ਨੇ ਦੇਖਿਆ ਕਿ ਜਿਹੜਾ ਕੇਜਰੀਵਾਲ ਦਾ ਇੱਕ ਹੱਥ ਠੋਕਾ ਹੈ ਵਿਬ ਜਿਸ ਨੇ ਉਹ ਸਵਾਤੀ ਮਾਲੀਵਾਲ ਮੈਂਬਰ ਪਾਰਲੀਮੈਂਟ ਨੂੰ ਉਹਦੀ ਤੋਹਫੀਨ ਕੀਤੀ ਉਹਨੂੰ ਲੱਤਾਂ ਮਾਰੀਆਂ ਉਹਨੂੰ ਕੁੱਟਿਆ ਉਹਦੇ ਤੇ ਪਰਚਾ ਦਰਜ ਹੋਇਆ ਜੇਲ੍ਹ ਚ ਗਿਆ ਇੱਕ ਕ੍ਰਿਮੀਨਲ ਟਾਈਪ ਆਦਮੀ ਨੂੰ ਪੰਜਾਬ ਦੇ ਚੀਫ ਮਿਨਿਸਟਰ ਦੇ ਦਫ਼ਤਰ ਦੇ ਉੱਤੇ ਲਿਆ ਕੇ ਬਿਠਾਇਆ ਹੋਇਆ ਉਹ ਅਨ ਆਫੀਸ਼ੀਅਲੀ ਉੱਥੋਂ ਆਪਰੇਟ ਕਰ ਰਿਹਾ ਇਹ ਵੀ ਗੱਲ ਤੁਹਾਨੂੰ ਸਭ ਨੂੰ ਤਕਰੀਬਨ ਪਤਾ ਵਾ ਔਰ ਪਿੱਛੇ ਹਾਲ ਹੀ ਵਿੱਚ ਦਿੱਲੀ ਦੇ ਨਕਾਰੇ ਹੋਏ ਦੋ ਲੀਡਰ ਮਨੀਸ਼ ਸੋਟੀਆ ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ ਆਪਣੀਆਂ ਸੀਟਾਂ ਵੀ ਹਰਾਤੀਆਂ ਔਰ ਨਾਲ ਜਿਹੜਾ ਹੈ ਸੀ ਇੱਕ ਸਤਿੰਦਰ ਜੈਨ ਜਿਹੜੇ 10-10 ਸਾਲ ਜੇਲ੍ਹ 'ਚ ਰਹੇ ਨੇ 2000 ਕਰੋੜ ਤੋਂ ਵੱਧ ਦੇ ਸ਼ਰਾਬ ਕੋਟਾਲੇ ਦੇ ਵਿੱਚ ਨਾਮਜ਼ਦ ਨੇ ਕੇਜਰੀਵਾਲ ਦੇ ਨਾਲ ਜੇਲ੍ਹ 'ਚ ਰਹੇ ਨੇ ਔਰ ਹੁਣ ਉਹਨਾਂ ਦੇ ਉੱਤੇ ਦੋਨਾਂ ਤੇ ਇੱਕ ਨਵੀਂ ਐਫਆਈਆਰ ਦਰਜ ਹੋਈ ਆ 2000 ਕਰੋੜ ਦੇ ਕਲਾਸਰੂਮ ਕੋਟਾਲਿਆਂ ਦਾ ਜਿਹੜਾ ਕਲਾਸਰੂਮ ਆਮ ਤੌਰ ਤੇ ਮਤਲਬ 5-7 ਲੱਖ ਰੁਪਏ ਦਾ ਕਮਰਾ ਬਣਨਾ ਚਾਹੀਦਾ ਉਹ ਇਹਨਾਂ ਨੇ 25 ਲੱਖ ਰੁਪਏ ਦੇ ਵਿੱਚ ਕਮਰਾ ਤਿਆਰ ਕੀਤਾ ਔਰ 8800 ਰੁਪਏ ਪਰ ਸਕੁਅਰ ਫੁੱਟ ਦੀ ਕਾਸਟ ਆਈ ਆ ਜਿਹੜੀ ਕਿ 15-1500 ਰੁਪਏ ਤੋਂ ਨੀਚੇ ਹੋਣੀ ਚਾਹੀਦੀ ਸ ਇਹ ਸੀਬੀਆਈ ਨੇ ਇੱਕ ਫਰੈਸ਼ ਮਾਮਲਾ ਦਰਜ ਕੀਤਾ ਔਰ ਅਲਟੀਮੇਟਲੀ ਕੇਜਰੀਵਾਲ ਨੂੰ ਉਹਦੇ ਚ ਉਹਨਾਂ ਨੇ ਨਾਮਜ਼ਦ ਕਰਨਾ ਵਾ ਸੋ ਜਿਹੜੇ ਦਿੱਲੀ ਦੇ ਰਿਜੈਕਟਡ ਬੰਦੇ ਸੀਗੇ ਹਾਰੇ ਹੋਏ ਲਤਾੜੇ ਹੋਏ ਜਿਹੜੇ ਕਹਿੰਦੇ ਸੀ ਅਸੀਂ ਬੜਾ ਵੱਡਾ ਜਿਹਾ ਐਜੂਕੇਸ਼ਨ ਮਾਡਲ ਪੇਸ਼ ਕੀਤਾ ਉਹਨਾਂ ਨੇ ਲੋਕਾਂ ਨੇ ਵਗਾ ਕੇ ਮਾਰੇ ਉਹ ਸਾਡੇ ਸਿਰ ਦੇ ਉੱਤੇ ਬਿਠਾ ਦਿੱਤੇ ਔਰ ਸਿਸੋਡੀਆਂ ਗਵਰਨਮੈਂਟ ਆਫਿਸਸ ਵਿੱਚ ਬੈਠ ਕੇ ਤੁਸੀਂ ਦੇਖਿਆ ਉਹਨੇ ਪਿੱਛੇ ਪੰਜਾਬ ਪਵੰਦਾ ਜਿਹੜਾ ਉਹ ਇਨਸਿਗਨਿਆ ਲੱਗਾ ਪੰਜਾਬ ਸਰਕਾਰ ਦਾ ਉੱਥੇ ਕੁਰਸੀ ਤੇ ਮੇਨ ਤੇ ਬੈਠ ਕੇ ਤੇ ਜਿਹੜੇ ਆ ਇਹਨਾਂ ਦੇ ਬੰਦੂਆ ਮਜ਼ਦੂਰ ਇਹਨਾਂ ਨੂੰ ਆਲੇ-ਦੁਆਲੇ ਪਿਠਾ ਕੇ ਤੇ ਹੁਕਮ ਚਾਰੀ ਕਰ ਰਹੇ ਨੇ ਲੇਕਿਨ ਜਿਹੜੀ ਕੱਲ ਤਾਂ ਹੱਦ ਹੀ ਕਰ ਦਿੱਤੀ ਕਿ ਜਿਹੜਾ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਹੈ ਜਿਹੜਾ ਸਭ ਤੋਂ ਇੰਪੋਰਟੈਂਟ ਬੋਰਡ ਹੈ ਜਿਸ ਨੇ ਇੰਡਸਟਰੀ ਨੂੰ ਰੈਗੂਲੇਟ ਕਰਨਾ ਕਿ ਕੋਈ ਵਾਤਾਵਰਨ ਦਾ ਪ੍ਰਦੂਸ਼ ਪੋਲੂਸ਼ਨ ਤਾਂ ਨਹੀਂ ਹੋ ਰਿਹਾ ਕੋਈ ਕੋਈ ਜ਼ਮੀਨ ਹੀਟਲੇ ਜਿਹੜਾ ਪਾਣੀ ਹੈ ਉਹਦੇ ਵਿੱਚ ਕੋਈ ਗੰਦਲਾ ਪਾਣੀ ਕਰਕੇ ਜ਼ਹਿਰ ਤਾਂ ਨਹੀਂ ਫੈਲਾ ਰਿਹਾ ਇਹ ਕੰਮ ਹੈ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦਾ ਲੇਔਰ ਉਥੇ ਹਮੇਸ਼ਾ ਆਮ ਤੌਰ ਤੇ ਜਿਹੜੇ ਸਕਿਲਡ ਇੰਜੀਨੀਅਰਸ ਨੇ ਜਿਹੜੇ ਮਤਲਬ ਇਹ ਸਾਰੇ ਮੁੱਦੇ ਨੂੰ ਅੱਛੀ ਤਰ੍ਹਾਂ ਜਾਣਦੇ ਨੇ ਪੋਲੂਸ਼ਨ ਨੂੰ ਕਿਵੇਂ ਕੰਟਰੋਲ ਕਰਨਾ ਉਹ ਲਾਏ ਜਾਂਦੇ ਰਹੇ ਨੇ ਲੇਕਿਨ ਆ ਜਿਹੜਾ ਹੁਣ ਕੱਲੇ ਨੇ ਨਿਯੁਕਤੀ ਕੀਤੀ ਰੀਨਾ ਗੁਪਤਾ ਤੁਸੀਂ ਸਾਬੇ ਉਹਦੀ ਫੋਟੋ ਦੇਖ ਲਈ ਅਤੀਸ਼ੀ ਦੇ ਨਾਲ ਉਹਦੀ ਕੱਚ ਵਿੱਚ ਖੜੀ ਆ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਸਿਕੱਤਰ ਸ਼ਾਇਦ ਦਿੱਲੀ ਸਰਕਾਰ ਵਿੱਚ ਕੋ ਛੋਟੇ ਮੋਟੇ ਐਡਵਾਈਜ਼ਰ ਦੇ ਅਹੁਦੇ ਤੇ ਵੀ ਕੰਮ ਕੀਤਾ मतलब पंजाब ਦੇ 3 ਕਰੋੜ ਵਾਸੀ ਚ ਉਹਨਾਂ ਨੂੰ ਕੋਈ ਪੰਜਾਬ ਦਾ ਚੰਗਾ ਅਫਸਰ ਕੋਈ ਰਿਟਾਇਰਡ ਚੰਗਾ ਇੰਜੀਨੀਅਰ ਕੋਈ ਪੰਜਾਬ ਦਾ ਉਹ ਆਦਮੀ ਜਿਹੜਾ ਪੰਜਾਬ ਲਈ ਚਿੰਤਿਤ ਹੋਵੇ ਜਿਹਨੂੰ ਪੰਜਾਬ ਲਈ ਪਿਆਰ ਹੋਵੇ ਉਸ ਨੂੰ ਨਹੀਂ ਲਾਇਆ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਰੀਨਾ ਗੁਪਤਾ ਨੂੰ ਦਿੱਲੀੋਂ ਕੇਚਰੀਵਾਲ ਦੇ ਕਹਿੰਦੇ ਉੱਤੇ ਹੁਕਮ ਜਾਰੀ ਹੋ ਗਿਆ ਤੇ ਭਗਵੰਤ ਮਾਨ ਦਾ ਹਰਾ ਪੈਨ ਜਿਹੜਾ ਵਾ ਉਹਦੀ ਸ਼ਾਈ ਮੁੱਕ ਗਈ ਤੇ ਜੋ ਉਹਨਾਂ ਨੇ ਹੁਕਮ ਕੀਤਾ ਉਹਨਾਂ ਨੇ ਕਿਹਾ ਜੀ ਹਜ਼ੂਰ ਜਨਾਬ ਲਾਤਾ ਦੂਸਰਾ ਆਦਮੀ ਲਾਇਆ ਦੀਪਕ ਚੋਹਾਨ ਸ਼ਾਇਦ ਯੂਪੀ ਦਾ ਰਹਿਣ ਵਾਲਾ ਵਾ ਔਰ ਸੰਦੀਪ ਪਾਠਕ ਜਿਹੜਾ ਮੈਂਬਰ ਰਾਜ ਸਭਾ ਦਾ ਬਣਾਇਆ ਸੀਗਾ ਉਹਦਾ ਇਹ ਪੀ ਹੈ ਰਿਹਾ ਵਾ ਹੁਣ ਤੁਸੀਂ ਦੱਸ ਦਿਓ ਮੈਨੂੰ ਉਹਨੂੰ ਲਾਤਾ ਵਾ ਚੇਅਰਮੈਨ ਲਾਰਜ ਸਕੇਲ ਇੰਡਸਟਰੀਅਲ ਬੋਰਡ ਦਾ ਮਤਲਬ ਜਿਹਨੇ ਇੰਡਸਟਰੀ ਨੂੰ ਸਾਰੀ ਨੂੰ ਵਾਚ ਕਰਨਾ ਉਹਦੀ ਪੋਲਿਸੀਜ਼ ਬਣਾਉਣੀਆਂ ਇੱਕ ਪੀ ਨੂੰ ਇੱਕ ਯੂਪੀ ਦੇ ਰਹਿਣ ਵਾਲੇ ਗੈਰ ਪੰਜਾਬੀ ਨੂੰ ਸਾਡੇ ਸਿਰ ਤੇ ਲਿਆ ਕੇ ਕੇਜਰੀਵਾਲ ਨੇ ਤੇ ਸਸੋੜੀ ਨੇ ਪਿਠਾ ਦਿੱਤਾ ਤੇ ਭਗਵੰਤ ਮਾਨ ਦੀ ਹਰੇ ਪੈਨ ਦੀ ਸ਼ਾਈ ਮੁੱਕ ਗਈ ਉਹਨੇ ਕਿਹਾ ਜੀ ਜੋ ਤੁਹਾਡਾ ਹੁਕਮ ਹੈ ਜਨਾਬ ਉਹ ਪ੍ਰਵਾਨ ਹੈ ਮੈਨੂੰ ਔਰ ਇਸ ਤੋਂ ਪਹਿਲਾਂ ਜਿਹੜੇ ਰਾਜ ਸਭਾ ਦੇ ਮੈਂਬਰਸ ਲਾਏ ਗੈਰ ਪੰਜਾਬੀ ਪਾਵਾਂ ਲੱਖ ਬਣੀ ਜਾਣ ਪੰਜਾਬੀ ਕਹਿ ਕੇ ਸੰਦੀਪ ਪਾਠਕ ਤੇ ਰਗਵ ਚੱਡਾ ਔਰ ਜਿਹੜੇ ਐਮਪੀ ਲਾਏ ਨੇ ਇਹ ਕਦੀ ਪੰਜਾਬ ਦੇ ਹਿੱਤ ਵਿੱਚ ਨਹੀਂ ਭੁਗਤੇ ਜਾ ਕੇ ਪਾਰਲੀਮੈਂਟ ਵਿੱਚ ਸਿੱਖਾਂ ਦੇ ਵਿੱਚ ਨਹੀਂ ਭੁਗਤੇ ਜੋ ਇੱਥੇ ਫੇਕ ਇੰਕਾਊਂਟਰਸ ਹੋ ਰਹੇ ਤੇ ਉਹਨਾਂ ਦੀ ਕਦੀ ਇਹਨਾਂ ਨੇ ਗੱਲ ਨਹੀਂ ਕੀਤੀ ਐਨਐਸਏ ਲਾਈ ਗਈ ਕਦੀ ਇਹਨਾਂ ਨੇ ਗੱਲ ਨਹੀਂ ਕੀਤੀ ਜੋ ਪੰਜਾਬ ਦੇ ਨਾਲ ਅਨਿਆਏ ਹੋ ਰਿਹਾ ਕਿਸਾਨਾਂ ਦੀ ਕੁੱਟਮਾਰ ਕੀਤੀ ਗਈ ਉਹਨਾਂ ਦਾ ਅੰਦੋਲਨ ਖਦੇੜਿਆ ਗਿਆ ਬੁਲਡੋਜ਼ਰ ਚਲਾਏ ਗਏ ਜੀਸੀਬੀ ਚਲਾਈ ਗਈ ਕਦੀ ਗੱਲ ਨਹੀਂ ਕੀਤੀ ਰਾਜ ਸਭਾ ਪਹਿਲਾਂ ਉਹ ਲਾਏ ਹੋਏ ਸੀ ਮਤਲਬ ਇਹਨਾਂ ਨੇ ਹੁਣ ਅਲਟੀਮੇਟਲੀ ਕੰਪਲੀਟ ਬਿਊਰੋਕ੍ਰੇਸੀ ਕੰਪਲੀਟ ਅਫਸਰ ਸਾਹਿਬ ਤੇ ਕੇਜਰੀਵਾਲ ਨੇ ਆਪਣਾ ਕਬਜ਼ਾ ਕਰ ਚੁੱਕਿਆ ਹੈ ਔਰ ਭਗਵੰਤ ਮਾਨ ਗੋਡੇ ਟੇਕ ਚੁੱਕਿਆ 100% ਭਗਵੰਤ ਮਾਨ ਨੂੰ ਮੇਰੇ ਖਿਆਲ ਇੰਨਾ ਸ਼ੌਂਕ ਹੈ ਕਿ ਮੈਨੂੰ ਗੱਡੀ ਮੋਟਰਾਂ ਮਿਲਦੀਆਂ ਨੇ ਹੂਟਰ ਵੱਜਦੇ ਨੇ ਅਫਸਰ ਸਲੂਟ ਸਲਾਮ ਮਾਰਦੇ ਨੇ ਹੈਲੀਕਾਪਟਰ ਚੜ੍ਹਨ ਨੂੰ ਮਿਲਦਾ ਉਹਦੇ 'ਚ ਵੀ ਹੈਲੀਕਾਪਟਰ ਵੀ ਦੀ ਸਵਾਰੀ ਵਿੱਚ ਵੀ ਕੇਜਰੀਵਾਲ ਤੇ ਸੋਸੋਡਿਆ ਤੁਸੀਂ ਆਮ ਦੇਖਿਆ ਕਿ ਉਹਦਾ ਦੁਰਸਤਮਾਲ ਕਰਦੇ ਜਹਾਜ਼ ਇਹਦੇ ਕੋਲ ਆ ਤੇ ਚਲੋ ਆਪਣਾ ਮੌਜ ਮੇਲਾ ਕਰ ਰਿਹਾ ਇਹ ਚੀਫ ਮਿਨਿਸਟਰ ਪੰਜਾਬ ਦੇ ਹਕੂਕ ਦੀ ਰਖਵਾਲੀ ਨਹੀਂ ਕਰ ਰਿਹਾ ਇਹ ਹੁਣ ਮੌਜ ਮੇਲੇ ਵਾਲੇ ਨੇ ਔਰ ਸਾਰੇ ਮਿਨਿਸਟਰਸ ਦੇ ਉੱਤੇ ਇੱਕ ਇੱਕ ਆਦਮੀ ਦਿੱਲੀ ਦਾ ਇੱਕ ਇੱਕ ਜਾਂ ਦੋ ਦੋ ਆਦਮੀ ਦਿੱਲੀ ਦੇ ਜਿਹੜੇ ਨੇ ਉਹ ਇਹਨਾਂ ਨੇ ਉੱਥੇ ਹਰ ਵਿਜ਼ਾਰਤ ਦੇ ਉੱਤੇ ਬਿਠਾਏ ਹੋਏ ਨੇ ਤਾਂ ਕਿ ਜੋ ਵੀ ਕਿਤੇ ਲੁੱਟਖਸੁੱਟ ਹੋ ਸਕੇ ਉਹਦੇ ਚ ਕੋਈ ਇਕੱਲਾ ਮਿਨਿਸਟਰ ਨਾ ਖਾ ਜਾਏ ਉਹ ਪੈਸਾ ਸਾਡੇ ਤੱਕ ਪਹੁੰਚਣਾ ਚਾਹੀਦਾ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਸਿੱਖਿਆ ਕ੍ਰਾਂਤੀ ਤੇ ਯੁੱਧ ਨਸ਼ੇ ਵਿਰੁੱਧ ਬੋਗਸ ਪ੍ਰੋਗਰਾਮਸ ਨੇ ਇਹ ਉਹਨਾਂ ਨੇ ਤਾਂ ਚੁਣੇ ਨੇ ਤਾਂ ਕਿ ਲੋਕਾਂ ਨੂੰ ਅਸੀਂ ਇਮਪ੍ਰੈਸ ਕਰ ਸਕੀਏ ਜਿਹੜਾ ਅਸਲ ਕੰਮ ਸੀ ਜਿੱਥੇ ਪੈਸੇ ਪੰਜਾਬ ਦੇ ਬਚਨੇ ਸੀ ਕੇਜਰੀਵਾਲ ਦੇ ਹਿਸਾਬ ਨਾਲ ਹੀ ਗੈਰ ਕਾਨੂੰਨੀ ਮਾਈਨਿੰਗ ਉਸ ਏਜੰਡੇ ਨੂੰ ਇਹਨਾਂ ਨੇ ਕੋਈ ਯੁੱਧ ਨਹੀਂ ਛੇੜਿਆ ਅੱਜ ਪੰਜਾਬ ਦੇ ਸਰੋਤਾਂ ਦੀ ਲੁੱਟ ਹੋ ਰਹੀ ਆ ਇਹ ਆਪ ਹੀ ਕਹਿੰਦਾ ਸੀ ਕਿ 20000 ਕਰੋੜ ਰੁਪਏ ਦੀ ਆਮਦਨ ਹੋਣੀ ਚਾਹੀਦੀ ਪੰਜਾਬ ਦੇ ਖਜ਼ਾਨੇ ਨੂੰ ਤਾਂ ਹੋ ਰਹੀ ਹੈ 250 300 ਕਰੋੜ ਦੀ ਪਿਛਲੇ 3 ਸਾਲਾਂ ਚ ਬਿਲਕੁਲ 250 300 ਕਰੋੜ ਦੀ ਹੀ ਆਮਦਨ ਪੰਜਾਬ ਨੂੰ ਜਿਹੜਾ ਰੇਤਾ ਪੱਛਰੀ ਦੀ ਮਾਈਨਿੰਗ ਤੋਂ ਆਮਦਨ ਹੈ ਇਹਦਾ ਮਤਲਬ 197500 ਕਰੋੜ ਰੁਪਇਆ ਕਿਤੇ ਨਾ ਕਿਤੇ ਖੁਰਦ-ਬੁਰਦ ਤੇ ਕਿਤੇ ਜਾ ਰਿਹਾ ਉਹ ਕੇਜਰੀਵਾਲ ਤੇ ਭਗਵੰਤ ਮਾਨ ਤੇ ਸੋਸੋਡਿਆ ਵਗੈਰਾ ਵਗੈਰਾ ਨੂੰ ਦੱਸਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਕਿ ਉਹਦੇ ਖਿਲਾਫ ਤੁਸੀਂ ਯੁੱਧ ਕਿਉਂ ਨਹੀਂ ਚੇਲਿਆ ਕਰਜ਼ਾ ਸਾਡੇ ਤੇ ਤੁਸੀਂ 1 ਲੱਖ ਕਰੋੜ ਦਾ ਮਹਸ 30 ਸਾਲ ਵਿੱਚ ਚੜਾਤਾ ਜਿਹੜਾ ਨਾਰਮਲ 10 ਸਾਲਾਂ ਚ 1 ਲੱਖ ਕਰੋੜ ਐਡ ਹੁੰਦਾ ਸੀਗਾ ਉਹਦੇ ਬਾਰੇ ਤੁਸੀਂ ਕੋਈ ਗੱਲ ਨਹੀਂ ਕਰਦੇ ਔਰ ਪੰਜਾਬ ਚ ਰੈਂਪੈਂਟ ਕਰਾਪਸ਼ਨ ਆ ਮਤਲਬ ਰੈਂਪੈਂਟ ਨੰਗਾ ਚਿੱਟਾ ਦਿਨ ਦਿਹਾੜੇ ਹਰ ਤਰ੍ਹਾਂ ਦੀ ਕ腐ਪਸ਼ਨ ਤਹਿਸੀਲਾਂ ਥਾਣਿਆਂ ਸਰਕਾਰੀ ਦਫ਼ਤਰਾਂ ਚ ਦੂਸਰਾ ਜਿਹੜਾ ਹਮਲਾ ਮੈਂ ਕਹਿ ਰਿਹਾ ਕਿ ਸਾਡੇ ਸਰੋਤ ਨੇ ਪੰਜਾਬ ਐਗਰੀਕਲਚਰ ਡੋਮਿਨੇਟਿਡ ਸਟੇਟ ਹੈ ਛੋਟੀ ਜੀ ਸਟੇਟ ਹੈ ਜੇ ਆਪ ਇਹਦਾ 100 ਕਿਲੋਮੀਟਰ ਦਾ ਰਕਬਾ ਦੇਖਾਂਗੇ ਤੇ ਬਹੁਤ ਥੋੜਾ ਰਕਬਾ ਵਾ ਔਰ ਇਸ ਰਕਬੇ ਨੂੰ ਆਲਰੇਡੀ ਬਹੁਤ ਜ਼ਿਆਦਾ ਅਰਬਨਾਈਜ਼ੇਸ਼ਨ ਕੀਤੀ ਗਈ ਮਤਲਬ ਕਿ ਇਹਦਾ ਸ਼ਹਿਰੀਕਰਨ ਕੀਤਾ ਗਿਆ ਕਲੋਨੀਆਂ ਕੱਟੀਆਂ ਗਈਆਂ ਤੁਸੀਂ ਦੇਖਿਓ ਆਪਣੇ ਆਪਣੇ ਸ਼ਹਿਰ ਪਿੰਡਾਂ ਦੇ ਬਾਹਰ ਪਿੰਡਾਂ ਦੇ ਵਿੱਚ ਬਾਹਰ ਵੀ ਕਸਬਿਆਂ ਦੇ ਬਾਹਰ ਕਲੋਨੀਆਂ ਕੱਟੀਆਂ ਗਈਆਂ ਔਰ ਉਹਦੀ ਜ਼ਮੀਨ ਦੀ ਜਿਹੜੀ ਸੀਗੀ ਜਿਹੜੀ ਉਪਜਾਊ ਜ਼ਮੀਨ ਸੀ ਉਹਦੀ ਕਿਲਤ ਆ ਰਹੀ ਆ ਫਿਰ ਦੂਜਾ ਜਿਹੜੇ ਨੈਸ਼ਨਲ ਹਾਈਵੇਜ਼ ਨਿਕਲਣ ਲੱਗੇ ਗਵਰਨਮੈਂਟ ਆਫ ਇੰਡੀਆ ਨੇ ਪ੍ਰੋਗਰਾਮ ਬਣਾਇਆ ਕਦੀ ਭਾਰਤ ਮਾਲਾ ਕਦੀ ਜੰਮੂ ਦਿੱਲੀ ਕਟੜਾ ਹਾਈਵੇ ਕਦੀ ਕੋਈ ਹਾਈਵੇ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਐਕੁਇਜ਼ੀਸ਼ਨ ਤੱਕੇ ਨਾਲ ਕਿਸਾਨਾਂ ਦੇ ਮਰਜ਼ੀ ਦੇ ਖਿਲਾਫ ਉਹ ਜ਼ਮੀਨਾਂ ਐਕਵਾਇਰ ਕਰਕੇ ਤੇ ਸਾਡੀ ਜਿਹੜੀ ਉਪਜਾਊ ਜ਼ਮੀਨ ਸੀਗੀ ਉਸ ਨੂੰ ਇਸ ਵਾਸਤੇ ਇਸਤੇਮਾਲ ਕੀਤਾ ਗਿਆ ਠੀਕ ਹੈ ਕਮਿਊਨੀਕੇਸ਼ਨ ਚਾਹੀਦੀ ਰੋਡ ਨੈਟਵਰਕ ਚਾਹੀਦਾ ਪਰ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਹਰ 10 5 7 10 15 ਕਿਲੋਮੀਟਰ ਬਾਅਦ ਬਹੁਤ ਵੱਡੇ ਨੈਸ਼ਨਲ ਹਾਈਵੇਜ਼ ਬਣ ਰਹੇ ਔਰ ਕਿਸਾਨਾਂ ਦੀ ਜ਼ਮੀਨਾਂ ਉਹਨਾਂ ਤੋਂ ਖੋਹ ਕੇ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਉਹਨਾਂ ਨੂੰ ਗੈਰਵਾਜਬ ਰੇਟ ਦੇ ਕੇ ਟੱਕੇ ਨਾਲ ਐਕਵਾਇਰ ਕਰਕੇ ਜ਼ਮੀਨਾਂ ਬਣੀਆਂ ਪਰ 14 ਮਈ 2025 ਆ ਮੇਰੇ ਕੋਲ ਨੋਟੀਫਿਕੇਸ਼ਨ ਹੈ ਤੁਸੀਂ ਦੇਖ ਸਕਦੇ ਹੋ ਥੋੜਾ ক্লোਜ਼ਲੀ ਇਹ ਨੋਟੀਫਿਕੇਸ਼ਨ ਇਸ਼ੂ ਕੀਤੀ ਪੰਜਾਬ ਸਰਕਾਰ ਨੇ ਕਿ ਹੁਣ ਅਸੀਂ ਲੁਧਿਆਣੇ ਦੇ ਆ ਆ ਆਊਟਸਕਰਟਸ ਦੇ ਫਿਰੋਜ਼ਪੁਰ ਸਾਈਡ ਰੋਡ ਦੇ ਉੱਤੇ ਅਸੀਂ 24000 ਏਕੜ ਜ਼ਮੀਨ ਅਰਬਨ ਹਾਊਸਿੰਗ ਡਿਵੈਲਪਮੈਂਟ ਵਾਸਤੇ ਅਰਬਨ ਸਟੇਟ ਕੱਟਣ ਵਾਸਤੇ ਲੁਧਿਆਣੇ ਦੇ ਬਾਹਰ ਰਵੇ 24000 ਏਕੜ ਜ਼ਮੀਨ ਮੇਰੇ ਵੀਰੋ 24000 ਏਕੜ ਜੇ ਜੇ ਦੀ ਮਾਰਕੀਟ ਵੈਲਿਊ ਮੇਰਾ ਖਿਆਲ ਹੈ ਕਟੋ ਘਾੜੀ ਦਾ 20-25 ਹਜ਼ਾਰ ਕਰੋੜ ਰੁਪਏ ਹੋਊਗੀ ਕਿਉਂਕਿ ਲੁਧਿਆਣੇ ਦੀ ਜ਼ਮੀਨ ਬਾਕੀ ਸਾਰੇ ਪੰਜਾਬ ਨਾਲੋਂ ਮਹਿੰਗੀ ਹੈ ਨਹੀਂ ਯਾਰ ਪਰ ਆ ਉਹਨਾਂ ਨੇ ਹੁਕਮ ਜਾਰੀ ਕਰਤਾ ਔਰ ਅਗਲੀ ਇੰਟਰਸਟਿੰਗ ਗੱਲ ਹੈ ਕਿ ਕਿਸਾਨਾਂ ਨੂੰ ਕੋਈ ਐਕ acquisition ਦਾ ਪੈਸਾ ਨਹੀਂ ਦਿੱਤਾ ਜਾਵੇਗਾ ਕਿਉਂਕਿ ਪੰਜਾਬ ਸਰਕਾਰ ਤਾਂ ਬੈਂਕਰਪਟ ਹੈ ਕੋ ਤਾਂ ਤਨਖਾਹਾਂ ਦੇਣ ਜੋਗੇ ਪੈਸੇ ਨਹੀਂ ਗਏ ਕਰਜ਼ੇ ਦੀ ਵਿਆਜ ਦੀ ਅਦਾਇਗੀ ਜੋਗੇ ਪੈਸੇ ਨਹੀਂ ਗਏ ਤੇ ਇਹਨਾਂ ਨੇ ਇੱਕ ਨਵਾਂ کیا ਕਿ ਅਸੀਂ ਲੈਂਡ ਪੂਲ ਕਰਾਂਗੇ ਜੀ فرض ਕਰੋ ਕਿਸੇ ਕਿਸਾਨ ਦੀ 1 ਏਕੜ ਜ਼ਮੀਨ ਐਕਵਾਇਰ ਹੁੰਦੀ ਆ ਉਹਦੇ ਚੋਂ ਅਸੀਂ ਅਲਟੀਮੇਟਲੀ ਉਹਨੂੰ ਡਿਵੈਲਪ ਕਰਾਂਗੇ ਡਿਵੈਲਪਮੈਂਟ ਦੇ ਪ੍ਰੋਸੈਸ ਨੂੰ ਤੁਹਾਨੂੰ ਪਤਾ ਕਿੰਨਾ ਟਾਈਮ ਲੱਗਦਾ ਅਰਬਨ ਸਟੇਟ ਕੋਈ ਸ਼ਹਿਰ ਖੜਾ ਕਰਨ ਵਾਸਤੇ ਘੱਟੋ ਘੱਟ ਜਿਆਦਾ ਨਹੀਂ ਤਾਂ 10 ਸਾਲ ਲੱਗਣਗੇ ਇਹ 10 ਸਾਲ ਉਸਨੂੰ ਡਿਵੈਲਪ ਕਰਨਗੇ ਤੇ ਬਾਅਦ ਵਿੱਚ ਕਿਸਾਨ ਨੂੰ ਕਹਿਣਗੇ ਤੁਹਾਨੂੰ 1000 ਗਜ਼ ਜਿਹੜੀ ਜਗਾ ਵਾ ਇਸ ਵਿੱਚੋਂ ਇਹ ਤੈਨੂੰ ਅਸੀਂ ਲੈਂਡ ਪੂਲ ਦੇ ਤਹਿਤ ਦੇ ਦਿੱਤੀ ਉਹਨੂੰ ਕੋਈ ਮੁਆਵਜ਼ਾ ਨਹੀਂਗਾ ਔਰ ਮੁਆਵਜ਼ੇ ਦਾ ਬਹਾਨਾ ਇਹ ਬਣਾਇਆ ਇੱਕ ਛੋਟਾ ਪੈਰਾ ਤੁਸੀਂ ਦੇਖ ਸਕਦੇ ਹੋ ਪੜ੍ਹਨੇ ਹੋਣਾ ਇਮੀਡੀਏਟਲੀ ਉੱਥੇ ਕਹਿੰਦੇ ਜੀ ਕਿ ਲਿਟੀਗੇਸ਼ਨ ਬਹੁਤ ਹੋ ਜਾਂਦੀ ਲੋਕੀ ਹਾਈ ਕੋਰਟ ਚਲੇ ਜਾਂਦੇ ਨੇ ਜੀ ਔਰ ਬਹੁਤ ਲੰਬਾ ਟਾਈਮ ਹੋ ਜਾਂਦਾ ਇਸ ਕਰਕੇ ਅਸੀਂ ਲੈਂਡ ਐਕ acquisition ਦਾ ਕਲੋਜ਼ ਹੀ ਕੱਢ ਦਿੱਤਾ ਤੇ ਡਾਇਰੈਕਟਲੀ ਅਸੀਂ ਲੈਂਡ ਪੂਲ ਦੀ ਸਕੀਮ ਦੇ ਤਹਿਤ ਜਿਹੜਾ ਅਰਬਨ ਡਵੈਲਪਮੈਂਟ ਹਾਊਸਿੰਗ ਮਹਿਕਮਾਵਾ ਪੂਰ ਲੁਧਿਆਣੇ ਦੇ ਬਾਹਰ ਇੱਕ ਅਰਬਨ ਸਟੇਟ ਕੱਟੇਗਾ ਇਹਦਾ ਮਤਲਬ ਕਿ ਸਾਡਾ ਪੰਜਾਬ ਹੁਣ ਕੰਕਰੀਟ ਪੰਜਾਬ ਬਣਦਾ ਜਾਂਦਾ ਪਾਣੀ ਸਾਡੇ ਪਹਿਲਾਂ ਹੈ ਨਹੀਂ ਕਿ ਬਾਰਡਰ ਸਾਡਾ ਬੰਦ ਆ ਨੀਚਲਾ ਪਾਣੀ ਸਾਡਾ ਬਹੁਤ ਵੱਡੇ ਪੱਧਰ ਤੇ ਡਿਪਲੀਟ ਹੋਇਆ ਤੇ ਜਿਹੜੀ ਸਾਡੇ ਕੋਲ ਉਪਜਾਊ ਜ਼ਮੀਨ ਕਿਉਂਕਿ ਬਹੁਤ ਵੱਡੀ ਜ਼ਮੀਨ ਜਿਹੜੀ ਆ ਰੋਪੜ ਤੋਂ ਲੈ ਕੇ ਫਰਾਂਡ ਕੋਟ ਇੱਕ ਕੰਡੀ ਬੈਲਟ ਆ ਇਹਦੇ ਵਿੱਚ ਬਹੁਤ ਜ਼ਿਆਦਾ ਕੋਈ ਹਲੇ ਇਹਦੇ ਵਿੱਚ ਕੋਈ ਪ੍ਰੋਡਕਸ਼ਨ ਦੇ ਕੋਈ ਚਾਂਸਸ ਨਹੀਂਗੇ ਤਾਂ ਇਹ ਜਿਹੜਾ ਲੁਧਿਆਣਾ ਤੇ ਜਿਹੜਾ ਫਤਿਹਗੜ੍ਹ ਸਾਹਿਬ ਇਹ ਸਾਡਾ ਬਹੁਤ ਫਰਟਾਈਲ ਬੈਲਟ ਹੈਗੀ ਆ ਇੱਥੇ 24000 ਏਕੜ ਜ਼ਮੀਨ ਐਕਵਾਇਰ ਕਰਕੇ ਰਹਿੈਸ਼ ਗਾਵਾਂ ਬਣਾਉਣ ਦਾ ਪ੍ਰੋਗਰਾਮ ਬਣਾਇਆ ਜਾ ਰਿਹਾ ਵਾ ਜਿਹੜਾ ਕਿ ਸਰਾਸਰ ਨਿੰਦਣਯੋਗ ਆ ਔਰ ਮੈਂ ਇੱਥੇ ਦੇਖਿਆ ਕਿ ਕਾਲ ਦਿੱਤੀ ਹੈ ਇੱਕ ਸਾਡੇ ਬੜੇ ਹੁਣ ਹਾਰ ਜਪ ਕਹਿ ਸਕਦੇ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨੇ ਦਕੌਂਦਾ ਗਰੁੱਪ ਦੇ ਮੈਂ ਉਹਨਾਂ ਦਾ ਨਾਮ ਹੁਣ ਭੁੱਲ ਰੈਂਕ ਮੈਂਨ ਉਹਨਾਂ ਨੇ ਇੱਕ ਕਾਲ ਦਿੱਤੀ ਆ ਕਿ ਕੱਲ ਨੂੰ ਯਾਨੀ ਕਿ ਦਿਨ ਪਹਿਜੋਗੇ ਆਪਣਾ ਬੁੱਧਵਾਰ 21 ਤਾਰੀਖ ਬੁੱਧਵਾਰ ਸ਼ੈੱਟ ਡ੍ਰੀਮ ਲੈਂਡ ਉੱਥੇ ਇੱਕ ਲੁਧਿਆਣਾ ਫਿਰੋਜ਼ਪੁਰ ਰੋਡ ਦੇ ਉੱਤੇ ਇੱਕ ਵੱਡਾ ਪੁਆਇੰਟ ਹੈ ਜਾਂ ਮੈਰਿਜ ਪੈਲੇਸ ਆ ਉਹ ਇੱਕ ਮੀਟਿੰਗ ਪੁਆਇੰਟ ਦਿੱਤਾ ਕਿ ਆਓ ਤੇ ਆਪਾਂ ਇਸ ਗੱਲ ਦਾ ਵਿਰੋਧ ਕਰੀਏ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਆ ਜਿਹੜਾ 24-25 ਹਜ਼ਾਰ ਏਕੜ ਜ਼ਮੀਨ ਜਿਹੜੀ ਸਾਡੀ ੱੱਕੇ ਨਾਲ ਲੈਂਡ ਪੂਲ ਦੇ ਰਾਹੀਂ ਬਿਨਾਂ ਪੈਸਾ ਦਿੱਤੇ ਕਿਸਾਨਾਂ ਦੀ ਖੋਈ ਜਾਣੀ ਆ ਇਹਦਾ ਆਪਾਂ ਸਭ ਨੂੰ ਵਿਰੋਧ ਕਰਨਾ ਚਾਹੀਦਾ ਠੀਕ ਹੈ ਭਗਵੰਤ ਮਾਨ ਨੇ ਹੁਣ ਵਿਰੋਧ ਦੇ ਵੀ ਦਰਵਾਜ਼ੇ ਬੰਦ ਕਰਤੇ ਆ ਇੱਥੇ ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾਤਾ ਪੰਜਾਬ ਦੇ ਵਿੱਚ ਕਿਸੇ ਨੂੰ ਹੁਣ ਕੋਈ ਆਵਾਜ਼ ਚੱਕਣ ਦੀ ਹੋ ਕੋਈ ਇਜਾਜ਼ਤ ਨਹੀਂਗੀ ਪਰ ਆਪਾਂ ਪੰਜਾਬੀ ਆਪਾਂ ਆਪਣੇ ਸੂਬੇ ਦੇ ਸਰੋਤਾ ਲਈ ਆਪਣੀ ਜ਼ਮੀਨ ਆਸਤੇ ਅਖੀਰਲੇ ਦਮ ਤੱਕ ਲੜਨਾ ਤਾਂ ਮੈਂ ਵੀ ਉੱਥੇ ਪਹੁੰਚੂਗਾ ਮੈਂ ਕੱਲ ਦੁਪਹਿਰੇ ਉੱਥੇ ਜਿਹੜਾ ਟਾਈਮ ਦਿੱਤਾ ਹੋਊਗਾ ਮੈਂ ਪੋਸਟਰ ਹੁਣੇ ਜਿਹੜਾ ਹੈਗਾ ਆਪਣੇ ਪੇਜ ਦੇ ਉੱਤੇ ਸ਼ੇਅਰ ਕਰੂੰਗਾ ਔਰ ਆਪਾਂ ਉਹਨਾਂ ਦੇ ਕਹਿਣ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਜਿਹੜੇ ਆਗੂ ਹੋ ਉਹਨਾਂ ਨੇ ਜਿਹੜੇ ਪੋਸਟਰ ਮੈਂ ਸ਼ੇਅਰ ਕਰੂੰਗਾ ਆਪਣੇ ਸੋਸ਼ਲ ਮੀਡੀਆ ਤੇ ਤੁਸੀਂ ਉਹਨਾਂ ਦੇ ਕਹਿਣ ਦੇ ਉੱਤੇ ਉਹਨਾਂ ਦੇ ਕਾਲ ਦੇ ਉੱਤੇ ਉਹਨਾਂ ਨੇ ਕਾਲ ਦਿੱਤੀ ਕਿ ਸਭ ਨੂੰ ਖੁੱਲਾ ਸੱਦਾ ਮਤਲਬ ਸਾਰੀਆਂ ਪੋਲਿਟੀਕਲ ਪਾਰਟੀਆਂ ਸਾਰੀਆਂ ਕਿਸਾਨ ਯੂਨੀਅਨ ਜਿੰਨੀਆਂ ਜਥੇਬੰਦੀਆਂ ਨੇ ਜਿਹੜੇ ਸਧਾਰਨ ਕਿਸਾਨ ਨੇ ਤੁਸੀਂ ਕੱਲ ਠੀਕ ਉੱਥੇ ਸਵੇਰੇ 10 ਵਜੇ ਜਿਹੜਾ ਡ੍ਰੀਮ ਲੈਂਡ ਪੁਆਇੰਟ ਦਿੱਤਾ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਉੱਥੇ ਪਹੁੰਚਣਾ ਸਾਰਿਆਂ ਨੇ ਮੈਂ ਵੀ ਪਹੁੰਚੂਗਾ